ਲਓ ਜੀ, ਕੱਢਦੇ ਹੁਣ ਟਰਾਲੀ, ਦੇਖਦੇ ਆਂ ਹਿਸਾਬ ਕਿਤਾਬ। ਆ ਪੈਣ ਲੱਗੀ, ਪੈਣ ਲੱਗੀ, ਪੈਣ ਲੱਗੀ ਬੁੱਗੇ। ਲਓ ਜੀ, ਸਟੈਂਡ ਗਿਆ ਲੱਗ ਟਰਾਲੀ ਦਾ। ਤੇ ਸਿਰਾਂ ਤੇ ਜ਼ਿਮੀਂਦਾਰ ਉੱਡਦਾ ਫਿਰਦਾ ਆ। ਤੇ ਜਿਹੜੇ ਹੁਣ ਦਿੱਲੀ ਨੂੰ ਪਹੁੰਚੇ ਪਏ ਆ, ਇਹ ਉਹੀ ਟਰੈਕਟਰ ਆ ਵੱਡੇ। ਇਹ ਐਂਟਰੀ ਕਿੱਦਾਂ ਭਲਾ ਮਾਰਨੀ ਆ? ਚੱਕ ਮਾੜਾ ਜਿਹਾ ਪਰਦਾ। ਓਏ ਹੋਏ ਹੋਏ, ਦੇ ਭਾ ਨੇ ਆਪਣਾ ਜੁਗਾੜ। ਲਾਈਟ ਜਗਦੀ ਭਾਜੀ। ਤੇ ਆਹ ਚੀਜ਼ ਜੀ ਬਣਾਈ ਇਹਨਾਂ ਨੇ ਰਹਿਣ ਲਈ ਆਪਣੇ, ਤੇ ਬਹੁਤ ਵਧੀਆ ਜੀ ਬਣਾਈ। ਮੈਂ ਕਿਹਾ ਚੱਲ ਦਿਖਾ ਦਿੰਦੇ ਬੰਦਿਆਂ ਆਪਣਿਆਂ ਨੂੰ ਸਾਰਿਆਂ ਨੂੰ।
ਇਹ ਚ ਹੁਣ ਇੱਥੇ ਭੋਰਾ ਠੰਡ ਨਹੀਂ ਸੀ।
ਭੋਰਾ ਠੰਡ ਨਹੀਂ, ਮੈਂ ਉਹੀ ਗੱਲ ਕਰਦਾ, ਕਿੰਨਾ ਨਿੱਘ ਆ ਅੰਦਰ।
ਜੇ ਕਮਰੇ ਜਮਨੇ ਅੰਦਰ ਠੰਡ ਲੱਗਦੀ ਆ।
ਨਾਲੇ ਆਪਣਾ ਉਹ ਕੀ ਕਹਿੰਦੇ, ਫ੍ਰੀ ਦਾ ਜੁਗਾੜ ਬਣਾ ਲਿਆ ਵਧੀਆ ਆਪਣਾ, ਹੈਂ। ਹਾਂ। ਕਿੰਨੇ ਟਰੈਕਟਰ ਆ ਫਿਰ ਇੱਥੇ ਕੋਲ?
ਅੱਠ ਨੇ।
ਅੱਠ ਟਰੈਕਟਰ ਆ, ਠੀਕ ਹੈ ਜੀ। ਕੀ ਨਾਂ ਅੰਕਲ ਜੀ ਆਪਣਾ?
ਜਗਦੇਵ ਸਿੰਘ।
ਜਗਦੇਵ ਸਿੰਘ। ਲਓ ਜੀ, ਗੱਡੀ ਲਾਤੀ ਆਪਣੀ ਰਾਣੀ ਤੇ ਪਹੁੰਚ ਗਏ ਆ ਪਿੰਡ। ਤੇ ਹੁਣ ਆਪਾਂ ਟਰਾਲੀਆਂ ਕਰ ਲਈ। ਦੇਖੋ ਸਾਡੀ ਰਾਣੀ, ਜਾਨ ਆਪਣੀ ਹੈ। ਇਹ ਤੇ ਅਸੀਂ ਬੜੇ ਸਫ਼ਰ ਤੈਅ ਕੀਤੇ ਆ। ਚਲੋ ਠੀਕ ਹੈ ਜੀ, ਟਰਾਲੀ ਕੱਢ ਲਿਆਈਏ ਹੁਣ ਜਾ ਕੇ ਆਪਾਂ। ਹਾਂ।
ਪਜਾਮਾ ਪਾ ਛੇਤੀ।
ਮੈਂ ਤੇ ਕਹਿੰਦਾ ਏਦਾਂ ਪੱਗ ਜੀ ਚੱਲ ਜਾਣਾ ਯਾਰ, ਨਾਲੇ ਉਹ ਵੀਡੀਓ ਵੀਡੀਓ ਬਣਾਉਣੀ ਪੈਂਦੀ ਆ। ਏਦਾਂ ਹੀ ਚੱਲ ਪੈਨੇ ਤਾਂ ਕਿ ਟਰੈਕਟਰ ਤੇ ਬਹਿਣਾ ਆ। ਲਓ ਜੀ, ਟਰਾਲੀ ਐ ਰੱਸੇ ਰੁੱਸੇ ਕੱਸ ਕੇ ਖੜੀ ਕਰਤੀ ਆ ਬੰਦਿਆਂ ਨੇ, ਤੇ ਹੁਣ ਕੱਢਣੀ ਆ। ਬੰਦਾ ਆ ਰਿਹਾ ਆ। ਆਹ ਦੇਖੋ ਸਾਬੀ ਜੀ ਟਰੈਕਟਰ ਦੇ ਉੱਤੇ।
ਪਾਇਆ ਮੋਟਰ ਬਾਹਰ ਖੜਾ ਕਰ।
ਹਾਂ, ਉਧਰ ਖੜਾ ਕਰ ਦੇ। ਲਓ ਜੀ, ਕੱਢਦੇ ਹੁਣ ਟਰਾਲੀ, ਦੇਖਦੇ ਆਂ ਹਿਸਾਬ ਕਿਤਾਬ। ਉਹ ਆ ਗਿਆ ਬੰਦਾ ਟਰੈਕਟਰ ਲੈ ਕੇ। ਚਲੋ ਜੀ, ਲਵਾਉਨੇ ਹੁਣ ਧੱਕਾ ਤੇ ਟਰਾਲੀ ਕੱਢ ਲਈਏ। ਟਰਾਲੀ ਕੱਢ ਕੇ ਤੇ ਫੇਰ ਆਪਾਂ ਮਿਲਦੇ ਆਂ ਤੁਹਾਨੂੰ। ਆ ਜਾ।
ਨਹੀਂ, ਤੁਰ ਪਈ, ਤੁਰ ਪਈ ਵਾ।
ਜਗ੍ਹਾ ਗਿੱਲੀ ਆ ਮਾੜੀ ਜਿਹੀ, ਵੇਖ ਲਿਓ।
ਹਾਂ।
ਆਇਆ ਬਣਾ ਦੇ। ਰੋਕ ਕੇ ਬਣਾ ਲਾ ਕਿ ਚੱਲਦੇ ਤੇ ਬਣਾਏਗਾ?
ਨਹੀਂ ਨਹੀਂ, ਚੱਲਦੇ ਬਣਾ।
ਬਸ ਠੀਕ ਆ।
ਚਲੀਏ ਫੇਰ ਜੋਬਨ।
ਰੁਕ ਜਾ।
ਕਿਹੜੀ ਭਲਾ?
ਜਿਹੜਾ کہندا آپاں ਥਾਪੀ ਦੇ ਕੇ ਛੱਡ ਦਈਏ, ਮਰਿਆ ਵੀ ਜਿਉਂਦਾ ਹੋ ਜਾਂਦਾ।
ਹਾਂ, ਉਹ ਪਾਉਣੀ ਆ ਭੈਣ। ਇਹਨੇ ਪੇਂਟ ਕਰਾਇਆ ਮੂੰਹ।
ਮੈਂ ਕਹਿੰਦਾ ਮੇਰਾ ਵੀ ਏਦਾਂ ਦਾ ਲੱਗਣ ਡਿਆ, ਮੈਨੂੰ ਚਾਂਸ ਥੋੜਾ।
ਨਹੀਂ ਨਹੀਂ। ਲਓ ਜੀ, ਹੁਣ ਆਪਾਂ ਮੰਡੀ ਲਾ ਆਉਣੀ ਟਰਾਲੀ ਤੇ ਦੂਜੀ ਕੱਢਣੀ ਆ ਤੇ ਸਾਬੀ ਜੀ ਹੁਣੀ ਮੰਡੀ ਲਾ ਕੇ ਤੇ ਫਿਰ ਦੂਜੀ ਕੱਢਣ ਜਾਵਾਂਗੇ। ਇਹ ਵਲੌਗ ਤੁਹਾਨੂੰ ਵੱਖਰਾ ਵੇਖਣ ਨੂੰ ਮਿਲੇਗਾ। ਦੇਖੋ ਪਿੱਛੇ ਟਰਾਲੀ ਲੱਦੀ।
ਕੋਈ ਬੰਦਾ ਤੋਰ ਦੇ 15 ਮਿੰਟ ਲੱਗਦੇ ਮੁਕੇਰੀਆਂ ਜਾਂਦੇ।
ਓ ਯਾਰ, ਮੁਕੇਰੀਆਂ ਕਹਿੰਦਾ ਦੂਰ ਆ ਸਾਨੂੰ ਕੱਖ ਵੀ ਨਹੀਂ।
ਆਪਾਂ ਚੱਲ ਕੇ ਬੰਦੇ।
ਮੇਰਾ ਫੋਨ ਚਾਰਜਰ, ਸਾਲਾ ਮੇਰਾ ਚਾਰਜਰ ਹੀ ਨਹੀਂ ਲੱਭਣ ਡਿਆ, ਪਤਾ ਨਹੀਂ ਕਿੱਥੇ ਰੱਖ ਹੋ ਗਿਆ ਵਾ। ਵੇਖੋ ਜੀ, ਬੱਸ ਲੱਦੀ ਜਾ ਰਹੀ ਆ ਸੰਗਤਾਂ ਨਾਲ। ਆਹ ਆ ਗਈ ਸਾਡੀ ਮੰਡੀ। ਸਹੀ ਆ।
ਤੇ ਤੀਜੇ ਦਿਨ بعد ਛੁੱਟੀਆਂ ਨੂੰ خوشی ਬੜੀ ਆ।
ਮੂੰਹ ਦੇਖ ਕਿੱਦਾਂ ਘੁੱਟਿਆ ਈ ਓ। ਆਹ ਸਾਡੇ ਪਿੰਡ ਦੀ ਮੰਡੀ ਆ ਗਈ। ਕੁੱਲ ਮਿਲਾ ਕੇ ਟਰਾਲੀਆਂ ਇੱਥੇ ਲੱਗਦੀਆਂ, ਜਾਂ ਚਾਚੇ ਸਰਪੰਚ ਦੇ ਤੇ ਜਾਂ ਇੱਥੇ ਟਰਾਲੀਆਂ ਲਾਈ ਦੀਆਂ ਆ। ਇੱਥੋਂ ਵੀ ਜਿਹੜੇ ਪਰਚੀ ਫੇਰ ਮਿਲਦੀ ਆ।
ਉਹ ਮਾੜੇ ਗੰਨੇ ਲੱਗਦੇ ਨਾਲ।
ਜਿਹੜੇ ਪਰਚੀ ਮਿਲਦੀ ਆ ਤੇ ਫੇਰ ਇੱਥੋਂ ਟਰਾਲੀ ਤੋਰ ਲਈ ਦੀ ਆ। ਇੱਥੇ ਹੋਰ ਵੀ ਟਰਾਲੀਆਂ ਬਹੁਤ ਲੱਗੀਆਂ ਹੋਣੀਆਂ, ਦੇਖੋ ਤੁਹਾਨੂੰ ਮੈਂ ਦਿਖਾਉਣਾ ਆ। ਇੱਥੇ ਟਰਾਲੀ ਲਾ ਕੇ ਫੇਰ ਆਪਾਂ ਦੂਜੀ ਟਰਾਲੀ, ਦੂਜੀ ਵੀ ਖੜ੍ਹੀ ਕਰਨੀ ਕਿ ਦੂਜੀ ਛੱਡ ਕੇ ਆਉਣੀ ਆ?
ਇਹ ਖੜ੍ਹੀ ਕਰਨੀ।
ਆਹ ਖੜ੍ਹੀ ਸਵੇਰੇ ਖੜਨੀ ਆ। ਬਸ ਠੀਕ ਆ। ਲਓ ਜੀ, ਮੰਡੀ ਆ ਗਈ ਸਾਡੀ। ਆਹ ਦੇਖੋ, ਹੋਰ ਵੀ ਟਰਾਲੀਆਂ ਲੱਗੀਆਂ ਇੱਥੇ। ਤੇ ਤੁਹਾਨੂੰ ਇੱਥੇ اک ਮੈਂ ਹੋਰ ਚੀਜ਼ ਦਿਖਾਉਣੀ ਆ, ਜੇ ਹੁਣ ਟਾਈਮ ਲੱਗਾ ਤੇ ਮੈਂ ਹੁਣੇ ਦਿਖਾ ਦੇਣੀ ਤੁਹਾਨੂੰ, ਪਰ ਫਿਲਹਾਲ ਤੁਸੀਂ ਟਰਾਲੀਆਂ ਚੈੱਕ ਕਰੋ।
ਟਾਈਮ ਲੱਗ ਗਿਆ, ਟਾਈਮ
ਲੱਗ ਗਿਆ ਨਾ। ਇਹ ਸਾਰੀਆਂ ਪਰਚੀਆਂ ਜਿਨ੍ਹਾਂ ਨੂੰ ਨਹੀਂ ਮਿਲੀਆਂ, ਉਹ ਟਰਾਲੀਆਂ ਖੜ੍ਹੀਆਂ, ਜਿਹੜੇ ਮਿਲ ਗਈਆਂ, ਜਿਹਨੂੰ ਜਿਹਨੂੰ ਮਿਲੀ ਗਈ, ਉਹਨੇ ਉਹਨੇ ਟਰਾਲੀ ਤੋਰ ਲੈਣੀ ਐ ਤੇ ਚੱਲ ਮਿੱਲ ਨੂੰ ਲੈ ਜਾਣੀ ਖਾਲੀ ਕਰਾਉਣ। ਆਹ ਦੇਖ ਖੋਰੀ ਲੱਦੀ ਐ ਕਿ ਤੁਹਾਨੂੰ ਜਲਵਾ ਦਿਖਾਉਣਾ ਇੱਥੇ, ਮੈਂ ਤੁਹਾਨੂੰ ਹੋਰ ਦਿਖਾਉਣਾ ਆ। ਤਾਰ ਵੀ ਮੈਨੂੰ ਮੁੰਡਿਆ। ਸਟੈਂਡ ਲਵਾ ਦਈਏ ਇਹਦੇ ਨਾਲ ਮਾੜਾ ਜਿਹਾ। ਅੱਜ ਤਾਂ ਵੀਡੀਓ ਬਣਾ ਸਟੈਂਡ ਦੀ ਮਾੜੀ।
ਦੇਖਿਓ ਭਲਾ ਬਰਾਬਰ ਹੀ ਆ ਕਿ ਲੱਗ ਨਹੀਂ ਭਲਾ? ਹੈਂ? ਇਹ ਨਹੀਂ, ਦੂਜਾ ਥੋੜ੍ਹਾ ਛੋਟਾ।
ਆਹ ਜਿਹੜਾ?
ਆਹੋ, ਥੱਲੇ।
ਚੱਲ ਜਾਣ ਦੇ ਪਿੱਛੇ ਨੂੰ। ਲਿਆ।
ਨਹੀਂ ਕਿਤੇ ਮਾੜਾ ਜਿਹਾ ਦੇਖੀਏ ਭਲਾ।
ਬੱਟਾ, ਬੱਟਾ। ਨਹੀਂ, ਕਿੱਧਰ? ਅੱਗੇ ਜਾਣ ਦੇ, ਆਹੋ, ਹੈਗਾ, ਹੈਗਾ, ਆਈਓ, ਆਈਓ। ਆਹ ਦੇਖਾਂ। ਆਈ ਇੱਧਰ ਨੂੰ ਕਰ ਮਾੜੀ ਜਿਹੀ ਟਰਾਲੀ। ਉਰੇ ਨੂੰ ਕਰ, ਉਰੇ ਖੱਡਾ ਹੈਗਾ ਬਹੁਤ ਵੱਡਾ। ਇਹ ਜਾਣ ਦੇ ਪਿੱਛੇ ਨੂੰ। ਆਹ ਦੇਖੋ, ਸਟੈਂਡ ਲੱਗਦਾ ਪਿਆ ਪੂਰਾ ਤੇ। ਚੱਲ, ਲਾ ਦਾਂ? ਆ ਪੈਣ ਲੱਗੀ, ਪੈਣ ਲੱਗੀ, ਪੈਣ ਲੱਗੀ ਬੁੱਗੇ। ਲਓ ਜੀ, ਸਟੈਂਡ ਗਿਆ ਲੱਗ ਟਰਾਲੀ ਦਾ। ਤੇ ਗੁੱਲਾ ਕੱਟ ਦਈਏ। ਮਾੜਾ ਜਿਹਾ ਕੋ ਕਰ ਤਾਂ ਠਾਂਹ। ਉਹ ਮਾੜਾ ਜਿਹਾ ਦੇ ਹੈ ਕੋ ਮਾਰਨ ਨੂੰ ਮਾੜੀ ਜਿਹੀ। ਬਸ ਠੀਕ ਆ। ਅੜਿਆ ਯਾਰ। ਲਓ ਜੀ, ਟਰਾਲੀ ਲੱਥ ਗਈ ਆ ਤੇ ਗੁੱਲਾ ਕੱਢ ਲਿਆ। ਇਹਦੇ ਸਿਰ ਤੇ ਟਰਾਲੀ ਆਉਂਦੀ ਆ, ਠੀਕ ਆ। ਮੈਂ ਕਿਹਾ ਤੁਹਾਨੂੰ ਨਿੱਕੀਆਂ ਮੋਟੀਆਂ ਚੀਜ਼ਾਂ ਦਿਖਾਉਂਦੇ ਰਹੀਏ, ਕਈਆਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ ਤੇ ਉਹਨਾਂ ਨੂੰ ਦੱਸ ਦਈਏ। ਇਹ ਸੱਜਣਾਂ ਦਾ ਫਾਰਮ ਟਰੈਕ, ਨੀਲੇ ਘੋੜੇ ਆ ਸਾਡੇ, ਜਹਾਜ਼ ਆ ਜਿਹਨੂੰ ਕਹਿੰਦੇ, ਠੀਕ ਆ। ਇਹਨਾਂ ਦੇ ਸਿਰਾਂ ਤੇ ਜ਼ਿਮੀਂਦਾਰ ਉੱਡਦਾ ਫਿਰਦਾ ਆ। ਤੇ ਜਿਹੜੇ ਹੁਣ ਦਿੱਲੀ ਨੂੰ ਪਹੁੰਚੇ ਪਏ ਆ, ਇਹ ਉਹੀ ਟਰੈਕਟਰ ਆ। ਆਪਾਂ ਵੀ ਜਾਵਾਂਗੇ।
ਉਹ ਦਿਖਾਈਏ ਉਹਨਾਂ ਨੂੰ ਘਰ ਅੰਦਰੋਂ।
ਚੱਲ ਆ ਜਾਓ। ਆਹੋ, ਹੁਣ ਤੁਹਾਨੂੰ ਇੱਕ ਚੀਜ਼ ਦਿਖਾਉਨੇ ਆ, ਆਏ ਤੇ ਹੈ ਹੀ ਆ। ਇੱਕ ਬੰਦਿਆਂ ਨੇ ਇੱਥੇ ਘਰ ਬਣਾਇਆ ਹੈ ਖੋਰੀ ਦਾ। ਜਿਹੜੇ ਖੋਰੀ ਇਕੱਠੀ ਕਰਨ ਆਉਂਦੇ ਆ ਨਾ ਇਹ ਸਾਡੇ ਪਿੰਡਾਂ ਦੇ ਵਿੱਚ, ਜਿੱਦਾਂ ਕਮਾਦ ਦੀ ਖੋਰੀ ਇਕੱਠੀ ਕਰਦੇ ਆ, ہن اگ نہیں لاؤندے ہن مشیناں جنیاں ਸੰਦ ਬੰਦ ਆ، ਇਹ ਖੋਰੀ ਇਕੱਠੀ ਕਰਨ ਵਾਲਿਆਂ ਦੇ ਆ। ਆਹ ਜਿੰਨੀਆਂ ਧਾਂਕਾਂ ਲਾਈਆਂ ਖੋਰੀ ਇਕੱਠੀ ਕਰਨ ਵਾਲਿਆਂ ਨੇ ਲਾਈਆਂ। ਇਹ ਕਰੋੜ ਰੁਪਏ ਦਾ ਪ੍ਰੋਜੈਕਟ ਆ ਸਾਰਾ, ਸੰਦ ਬੰਦ ਤਿੰਨ ਚਾਰ ਤਾਂ ਟਰੈਕਟਰ ਹੀ ਚਾਹੀਦੇ ਆ। ਤੇ ਤੁਹਾਨੂੰ ਦਿਖਾਉਨੇ ਬੰਦਿਆਂ ਨੇ ਯਾਰ ਘਰ ਕਿੱਦਾਂ ਬਣਾਇਆ, ਇੰਨਾ ਸੋਹਣਾ ਘਰ ਬਣਾਇਆ ਨਾ, ਅੰਦਰੋਂ ਬੈੱਡ ਲਾਏ ਖੋਰੀ ਦਾ ਹੀ ਆ, ਜਿੱਦਾਂ ਵੀ ਗੰਢਾਂ ਜਿਹੀਆਂ ਬੰਨ੍ਹ ਕੇ ਤੁਹਾਨੂੰ ਦਿਖਾਉਨੇ ਆ। ਹੁਣ ਬੋਲ ਕੇ ਤੁਹਾਨੂੰ ਕੀ ਦੱਸਣਾ, ਲਾਗੇ ਜਾ ਕੇ ਦਿਖਾਉਨੇ ਤੁਹਾਨੂੰ। ਲੈ ਬਈ ਭਾ, ਆ ਭਾ ਦਾ ਘਰ ਭਾਈ ਇਹ ਦਿਖਾ ਦਈਏ ਅੰਦਰੋਂ ਮਾੜਾ ਜਿਹਾ, ਆ ਦੇਖ ਲਈਏ ਅੰਦਰੋਂ। ਆ ਵੈਰੀ ਗੁੱਡ। ਇਹ ਐਂਟਰੀ ਕਿੱਦਾਂ ਭਲਾ ਮਾਰਨੀ ਆ? ਚੱਕ ਮਾੜਾ ਜਿਹਾ ਪਰਦਾ। ਓਏ ਹੋਏ ਹੋਏ, ਦੇ ਭਾ ਨੇ ਆਪਣਾ ਜੁਗਾੜ। ਲਾਈਟ ਜਗਦੀ ਭਾਜੀ ਅੰਦਰੋਂ? ਇਹ ਆਹ ਦੇਖੋ ਜੀ, ਦੇਖੋ ਬੰਦਿਆਂ ਨੇ।
ਫਲੈਸ਼ ਮਾਰਦਾ।
ਮਾਰ ਮਾੜੀ ਜਿਹੀ ਫਲੈਸ਼।
ਜਗਣ ਤੇ ਦਈਏ ਉਦਾਂ।
ਅੱਛਾ, ਹੁਣ ਮੈਂ ਤੁਹਾਨੂੰ ਇਹ ਦਿਖਾਉਣਾ ਆ। ਆ ਦੇਖੋ ਬੈੱਡ ਲਾਏ, ਮੈਂ ਕਹਿੰਦਾ ਜਿੰਨਾ ਸੌਣ ਦਾ ਇੱਥੇ ਨਜ਼ਾਰਾ ਆਉਂਦਾ ਹੋਣਾ ਨਾ, ਇਹ ਖੋਰੀ ਵਾਲਿਆਂ ਨੇ ਹੀ ਬਣਾਈ ਆ, ਮਤਲਬ ਸਾਰੀ ਆਪਣੇ ਰੈਣ ਬਸੇਰਾ ਬਣਿਆ, ਕੋਈ ਪੈਸੇ ਖਰਚਣ ਤੋਂ ਬਿਨਾਂ ਬਣਾਈ ਆ। ਗੰਢਾਂ ਬੰਨ੍ਹ ਲੈਂਦੇ ਉਹਦੀਆਂ, ਦੇਖੋ ਛੋਟੀਆਂ ਛੋਟੀਆਂ ਜਿਹੀਆਂ। ਇਹ ਆਹ ਦੇਖੋ, ਆਹ ਰੱਸੀ ਨਾਲ ਬੰਨ੍ਹੀ ਪਈ ਆ ਤੇ ਜਿੱਦਾਂ ਬਰਫੀ ਦੇ ਪੀਸ ਹੁੰਦੇ ਉਦਾਂ ਦੀਆਂ ਗੰਢਾਂ ਕਰਕੇ ਤੇ ਸਾਰੀਆਂ ਆਲੇ ਦੁਆਲੇ ਲਾ ਤੀਆਂ ਚਾਰੇ ਪਾਸੇ, ਠੀਕ ਆ। ਉੱਪਰ ਤਰਪਾਲ ਪਾ ਤੀ ਆ ਡੰਡਾ ਲਾ ਕੇ ਤੇ ਆ ਕਸ਼ ਲੈ ਵੀ ਆਹ ਜਿਹੜੀ ਚੀਜ਼ ਦਿਖਾ ਤੀ ਆ ਨਾ, ਇਹਦਾ ਨਜ਼ਾਰਾ ਹੀ ਆ ਗਿਆ ਨਾ। ਤੇ ਆਹ ਕਿੰਨੇ ਬੈੱਡ ਆ ਇੱਥੇ? ਇੱਕ, ਦੋ, ਤਿੰਨ, ਚਾਰ, ਪੰਜ ਤੇ 10, 10 ਬੈੱਡ ਆ ਭਾ ਹੁਣਾਂ ਨੇ ਲਾਏ। ਬੱਲੇ ਅੰਕਲ ਜੀ, ਹੈ ਕਿ ਨਹੀਂ ਨਜ਼ਾਰਾ ਪੂਰਾ? ਕਿਆ ਬਾਤ ਆ। ਇੱਕੋ ਲਾਈਟ ਲਾਈ ਆ ਅੰਦਰ?
ਭਾਈ ਕੇ ਬਹੁਤ ਆ।
ਅੱਛਾ, ਤੁਸੀਂ ਅੰਕਲ ਜੀ ਇੱਥੇ ਰਹਿੰਦੇ ਹੋ?
ਹੈਂ?
ਤੁਸੀਂ ਵੀ ਇੱਥੇ ਰਹਿੰਦੇ?
ਨਹੀਂ, ਰਹਿੰਦਾ ਫਿਰ ਸਾਡੀ ਲੇਬਰ ਵਾਲੇ ਵੀ।
ਨਹੀਂ ਨਹੀਂ, ਵਧੀਆ। ਅੱਛਾ, ਤੁਸੀਂ ਨਾ, ਮਤਲਬ ਤੁਹਾਡਾ ਹੀ ਹੈ ਤਾਮਾ ਜਾਮਾ ਸਾਰਾ?
ਹਾਂ।
ਕਿਹੜਾ ਏਰੀਆ, ਮਾਨਸਾ ਉਧਰ ਕਿੱਧਰੋਂ?
ਖੰਨੇ ਤੋਂ ਆਏ ਅੰਕਲ ਜੀ, ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਜੀ ਇਹ।
ਆਪਣਾ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਕਿ
ਲੱਗ ਜਾਂਦਾ। ਹੁਣ ਦੇਖੋ, 10 ਤਾਂ ਟਰੈਕਟਰ ਚੱਲਦੇ ਨੇ।
ਅੱਛਾ ਜੀ।
ਆ ਜਾਓ ਬਾਬੇ ਜੀ, ਬਾਹਰ ਜਾ ਕੇ ਗੱਲ ਸੁਣਦੇ ਆ।
ਠੀਕ ਆ, ਠੀਕ ਆ। ਤੇ ਆਹ ਚੀਜ਼ ਜੀ ਬਣਾਈ ਇਹਨਾਂ ਨੇ ਰਹਿਣ ਲਈ ਆਪਣੇ, ਤੇ ਬਹੁਤ ਵਧੀਆ ਜੀ ਬਣਾਈ। ਮੈਂ ਕਿਹਾ ਚੱਲ ਦਿਖਾ ਦਿੰਦੇ ਬੰਦਿਆਂ ਆਪਣਿਆਂ ਨੂੰ ਸਾਰਿਆਂ ਨੂੰ।
ਇਹ ਚ ਹੁਣ ਸਾਡੇ ਕੋਲ ਅਸੀਂ ਪਹਿਲਾਂ ਪਰਲੇ ਪਾਸੇ ਪਿਛਲੇ ਸਾਲ ਬੈਠੇ ਸੀਗੇ।
ਅੱਛਾ ਜੀ।
ਇਹ ਮੈਂ ਲੇਬਰ ਵਾਲੇ ਨੂੰ ਬਹਿ ਜਾਓ ਉੱਧਰ।
ਹਾਂ ਹਾਂ।
ਇਹ ਹਾਂ ਜਾਂਦੇ ਆ ਜੀ, ਪੈਰ ਜੇ ਮਾਰੀ ਗਿਆ। ਮੈਂ ਕਿਹਾ ਬੋਰੀਆਂ ਨੇ, ਉੱਥੇ ਗੱਦੇ ਸੁੱਟ ਲਓ, ਪੈ ਜਾਓ।
ਅੱਛਾ ਜੀ।
ਹਲੇ ਬੈਠੇ ਨਾ। ਇਹ ਕਹਿੰਦੇ ਨਹੀਂ, ਅਸੀਂ ਚੁੰਨੀ ਬਣਾ ਬਣਾਓ ਭਾਈ।
ਹਾਂ, ਹਾਂ। ਨਹੀਂ, ਆਹ ਤਾਂ ਬਹੁਤ ਵਧੀਆ ਜੁਗਾੜ ਬਣਿਆ। ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਇੱਕ ਦਿਨ ਅੱਗੇ ਵੀ ਦੇਖ ਕੇ ਗਏ ਸੀ। ਵਧੀਆ ਆਪਣਾ ਨਿੱਘ ਨੁੱਘ ਪੂਰਾ ਚੜ੍ਹਿਆ ਰਹਿੰਦਾ ਆ।
ਹੁਣ ਕਿੰਨੀ ਠੰਡ ਰਹੀ ਆ।
ਹਾਂ।
ਇੱਥੇ ਭੋਰਾ ਠੰਡ ਨਹੀਂ ਸੀ।
ਭੋਰਾ ਠੰਡ ਨਹੀਂ, ਮੈਂ ਉਹੀ ਗੱਲ ਕਰਦਾ, ਕਿੰਨਾ ਨਿੱਘ ਆ ਅੰਦਰ।
ਜੇ ਕਮਰੇ ਜਮਨੇ ਅੰਦਰ ਠੰਡ ਲੱਗਦੀ ਆ।
ਨਾਲੇ ਆਪਣਾ ਉਹ ਕੀ ਕਹਿੰਦੇ, ਫ੍ਰੀ ਦਾ ਜੁਗਾੜ ਬਣਾ ਲਿਆ ਵਧੀਆ ਆਪਣਾ, ਹੈਂ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਖੰਨੇ ਫੇਰ ਕਿਹੜਾ ਪਿੰਡ ਆਪਣਾ?
ਖੰਨਾ ਖਾਸ ਹੈ ਜੀ।
ਖਾਸ ਖੰਨੇ ਤੋਂ ਹੀ, ਠੀਕ ਹੈ ਜੀ।
ਜੇ ਹੁਣ ਤੁਸੀਂ ਕੰਮ ਕਿਤੇ ਬਣਾ ਕੇ ਰੱਖਣਾ ਹੋਊ ਤੇ, ਹੈ ਨਾ।
ਅੱਛਾ ਜੀ।
ਇਹ ਲੋ ਕਣਾ ਪੱਲੀ ਨਹੀਂ ਹੈ, ਆਹ ਕੱਪੜਾ ਲਾ ਲਓ।
ਹਾਂ, ਮਤਲਬ ਵਧੀਆ ਜਿੱਦਾਂ ਮਤਲਬ ਕਿ ਤੁਸੀਂ ਖੋਰੀ ਨਾ ਦਿਸੇ।
ਖੋਰੀ ਨਾ ਦਿਸੇ।
ਨਾ ਦਿਸੇ, ਆ ਪੱਲੀਆਂ ਪੁੱਲੀਆਂ ਵਧੀਆ ਤਰੀਕੇ ਨਾਲ ਪੇਪਰ ਪੂਪਰ ਲਾ ਲਓ ਜੇ ਲਾਉਣਾ ਤਾਂ, ਹੈ ਨਾ।
ਉਹਦਾ ਇਹ ਜ਼ਿਆਦਾ ਲੋਟੇ ਹੀ ਰਹੂਗਾ।
ਆਹ ਠੀਕ ਆ, ਹਾਂ, ਪੱਲੀਆਂ ਠੀਕ ਆ, ਸਹੀ ਗੱਲ ਆ। ਕਹਿੰਦੇ ਜੇ ਕਿਤੇ ਬਣਾਉਣਾ ਹੋਵੇ ਜਿੱਦਾਂ ਮੋਟਰ ਮੂਟਰ ਤੇ ਜਿੱਦਾਂ ਭਈਆਂ ਭੁਈਆਂ ਦਾ ਰਹਿਣ ਨੂੰ, ਕਹਿੰਦਾ ਆਪ ਬੜਾ ਵਧੀਆ ਰਹਿਣ ਨੂੰ। ਕਹਿੰਦੇ ਇੰਨੀ ਠੰਡ ਪਈ ਨਾ ਤੇ ਇੱਥੇ ਮਤਲਬ ਠੰਡ ਨਹੀਂ, ਨਿੱਘ ਹੀ ਚੜ੍ਹਿਆ ਰਹਿੰਦਾ ਸੀ ਅੰਦਰ।
ਨਿੱਘ ਚੜ੍ਹਿਆ ਰਹਿੰਦਾ ਸੀ ਉਰੇ।
ਹਾਂ, ਲਓ ਜੀ। ਇਹ ਅੰਕਲ ਹੁਣਾਂ ਦਾ ਤਾਮਾ ਜਾਮਾ ਇੱਥੇ, ਇਹ ਪ੍ਰੋਜੈਕਟ ਆ ਇਹਨਾਂ ਦਾ, ਇਹ ਖੋਰੀ ਖੋਰੀ ਇਕੱਠੀ। ਹਾਂ, ਇਹਨਾਂ ਦੇ ਬੰਦੇ ਸਾਰੇ ਰਹਿੰਦੇ ਇੱਥੇ।
ਇਹ ਲੇਬਰ
ਚਲੋ, ਕਿੰਨੇ ਟਰੈਕਟਰ ਆ ਫਿਰ ਇੱਥੇ ਕੋਲ?
ਅੱਠ ਨੇ।
ਅੱਠ ਟਰੈਕਟਰ ਆ, ਠੀਕ ਹੈ ਜੀ। ਕੀ ਨਾਂ ਅੰਕਲ ਜੀ ਆਪਣਾ?
ਜਗਦੇਵ ਸਿੰਘ।
ਜਗਦੇਵ ਸਿੰਘ। ਦੱਸ ਦਿਓ ਜੀ, ਕਿਸੇ ਨੇ ਖੋਰੀ ਖੂਰੀ ਇਕੱਠੀ ਕਰਾਉਣੀ ਹੈ ਤਾਂ ਦੱਸ ਦਿਓ, ਆਪਾਂ ਅੰਕਲ ਹੋਣਾਂ ਨਾਲ ਕੰਟੈਕਟ ਕਰਾ ਦਿਆਂਗੇ ਤੁਹਾਡਾ। ਤੇ ਆਪਣੇ ਪਿੰਡ ਦੇ ਵਿੱਚ ਹੀ ਲਾਏ ਇਹਨਾਂ ਨੇ ਆ ਤਾਮੇ ਜਾਮੇ। ਚਲੋ ਠੀਕ ਹੈ ਜੀ, ਬਹੁਤ ਵਧੀਆ ਲੱਗਿਆ।
ਪੰਜਾਬੀ ਦੱਸ ਦੇ।
ਹੈਂ?
ਪੰਜਾਬੀ।
ਇਹ ਤਾਂ ਫਿਰ ਚੱਲਣੀ ਆ ਨਾ ਫਿਰ ਰਾਤ ਨੂੰ। ਲੈ ਜੀ, ਆਹ ਜਿਹੜੀ ਚੀਜ਼ ਦਿਖਾਤੀ, ਨਜ਼ਾਰਾ ਹੀ ਆ ਗਿਆ। ਆਹ ਜਿਹੜਾ ਪ੍ਰੋਜੈਕਟ ਆ ਦੇਖੋ, ਖੋਰੀ ਇਕੱਠੀ ਕਰਨ ਵਾਲਾ, ਆਹ ਦੇਖੋ ਜੀ। ਇਹ ਸਾਰਾ ਸਿਸਟਮ ਆ, ਇਹਦੇ ਨਾਲ ਆਲੇ ਦੁਆਲੇ ਇਕੱਠੀ ਜਿਹੀ ਕਰਦੇ ਆ, ਜਿਹੜੀਆਂ ਤੰਗਰਾਲੀਆਂ ਜਿਹੀਆਂ ਨਾਲ, ਆਹ ਤਿੰਗਲੀਆਂ ਜਿਹੀਆਂ ਜਿਹੜੀਆਂ, ਇਹਦੇ ਨਾਲ ਇਕੱਠੀ ਕਰਦੇ। ਸਾਰਾ ਪ੍ਰੋਜੈਕਟ ਇਹਨਾਂ ਦਾ ਹੀ ਆ। ਕਹਿੰਦੇ ਕਰੋੜ ਰੁਪਏ ਤੋਂ ਉੱਪਰ ਦਾ ਪ੍ਰੋਜੈਕਟ ਆ ਜਿਹੜਾ, ਤੇ 4, 5, 10 ਟਰੈਕਟਰ ਆ ਲਾਏ ਨਾਲ ਖੋਰੀ ਇਕੱਠੀ ਕਰਨ ਨੂੰ। ਸਾਡੇ ਇਲਾਕੇ ਦੀ ਸਾਰੀ ਖੋਰੀ ਇਹਨਾਂ ਟਰੈਕਟਰਾਂ ਨੇ ਇਕੱਠੀ ਕੀਤੀ ਆ। ਤੇ ਇਹ ਕੋਈ ਫੈਕਟਰੀਆਂ ਫੂਕਟਰੀਆਂ 'ਚ ਭੇਜਦੇ ਆ ਜਿੱਦਾਂ ਫਿਰ ਬਾਲਣ ਬੂਲਣ ਨੂੰ ਅੱਗ। ਤੇ ਬੜਾ ਵਧੀਆ ਸਿਸਟਮ ਆ। ਤੇ ਇਹ ਵਲੌਗ ਤੁਸੀਂ ਦੇਖਿਓ, ਇਹ ਵੱਖਰਾ ਵਲੌਗ ਆ ਤੇ ਤੁਹਾਨੂੰ ਨਜ਼ਾਰਾ ਆਊਗਾ ਦੇਖਣ ਦਾ। ਚੱਲੀਏ ਫਿਰ ਮਿੱਤਰਾ, ਦੂਜੀ ਵੀ ਟਰਾਲੀ ਕੱਢ ਲਈਏ ਫਿਰ, ਹੈਂ? ਜ਼ਿੰਮੇਵਾਰੀਆਂ ਵਧ ਗਈਆਂ ਸਾਨੂੰ, ਸਾਨੂੰ ਤੇਰਾ ਪਤਾ ਕੰਮ ਕਰ ਯਾਰ, ਪਿੰਡਾਂ ਦੇ ਵਿੱਚ ਹੀ ਇੰਨੇ ਵਲੌਗ ਬਣ ਜਾਂਦੇ, ਸਾਨੂੰ ਬਾਹਰ ਜਾਣ ਦੀ ਕੀ ਲੋੜ ਆ, ਹੈਂ? ਬੱਲੇ ਸਾਬੀ, ਚੱਲ ਵੇ ਮਿੱਤਰਾ, ਮਾਰ ਸੈਲਫ ਮਿੱਤਰਾ ਆਪਣੇ ਸ਼ੇਰ ਬੱਗੇ ਨੂੰ। ਲਓ ਜੀ, ਚੱਲੀਏ ਫਿਰ, ਮਿਲਦੇ ਆਂ ਤੁਹਾਨੂੰ। ਇਹ ਵਲੌਗ ਦੇਖਿਓ, ਇੰਜੋਏ ਕਰਿਓ, ਤੁਹਾਨੂੰ ਲੱਗੂਗਾ ਵਧੀਆ।
ਅਭੀ ਰੁਕ ਜਾ।